ਯਿਸੂ ਮਸੀਹ ਦੀ ਮਾਤਾ, ਉਹਨੂੰ ਕੋਈ ਨਹੀਂ ਬਹੁਤਾ ਜਾਣਦਾ, ਉਹਨਾਂ ਨੇ ਕੋਈ ਬਹਾਦਰੀ ਕਾਰਨਾਮਾ ਕੁਰਬਾਨੀ ਵਾਲਾ ਨਹੀਂ ਕੀਤਾ। ਇਸੇ ਤਰ੍ਹਾਂ ਜਿਹੜੇ ਹੋਰ ਮਹਾਂਪੁਰਖ ਨੇ, ਚਾਹੇ ਮਹਾਤਮਾ ਬੁੱਧ ਹੈ, ਚਾਹੇ ਮਹਾਂਵੀਰ ਹੈ, ਤੇ ਉਹਨਾਂ ਦੀਆਂ ਮਾਤਾਵਾਂ ਦੀ ਓਨੀ ਕੁਰਬਾਨੀ ਨਹੀਂ ਹੈ। ਕਹਿਣ ਲੱਗਿਆ ਮਾਤਾ ਗੁਜਰੀ ਦਾ ਜਿਹੜਾ ਸਹੁਰਾ ਸਾਹਿਬ ਸੀ ਉਹ ਵੀ ਸ਼ਹੀਦ, ਜਾਣੀ ਕਿ ਛੇਵੇਂ ਪਾਤਸ਼ਾਹ, ਤੇ ਉਹ ਉਹਨਾਂ ਦੇ ਫਾਦਰ ਗੁਰੂ ਅਰਜਨ ਸਾਹਿਬ ਵੀ ਸ਼ਹੀਦ, ਤੇ ਉਹਨਾਂ ਦੇ ਪਤੀ ਗੁਰੂ ਤੇਗ ਬਹਾਦਰ ਸਾਹਿਬ ਵੀ ਸ਼ਹੀਦ, ਤੇ ਉਹਨਾਂ ਦੇ ਚਾਰ ਪੋਤਰੇ ਵੀ ਸ਼ਹੀਦ, ਤੇ ਅੰਤ ਨੂੰ ਆਪ ਖੁਦ ਵੀ ਆਪਣੀ ਜਾਨ ਤਾਂ ਵਾਰ ਗਈ, ਪਰ ਕੋਈ ਸਮਝੌਤਾ ਨਹੀਂ ਕੀਤਾ। ਜੇ ਭਾਰਤ ਦੇਸ਼ ਦੀ ਸੱਚਮੁੱਚ ਸਾਨੂੰ ਪ੍ਰੇਰਨਾ ਦਾ ਸਰੋਤ ਦੇ ਬਣ ਕੇ ਸਾਹਮਣੇ ਆ ਸਕਦੀ ਹੈ, ਜਿਹੜਾ ਭਾਰਤ ਸਰਕਾਰ ਨੂੰ ਚਾਹੀਦਾ ਉਹ ਮਾਤਾ ਗੁਜਰੀ ਨੂੰ ਭਾਰਤ ਦੀ ਸਾਂਝੀ ਮਾਤਾ ਸਵੀਕਾਰ ਕਰ ਲੈਣ। ਮੈਂ ਸੱਚੀ ਉਹਨਾਂ ਦੀ ਸਿਆਣਪ ਤੇ ਉਹਨਾਂ ਦੇ ਪਿਆਰ ਦੇ ਅੱਗੇ ਸਿਰ ਝੁਕਦਾ। ਤੇ ਅਬ ਮੈਂ ਇਹ ਦੱਸਣਾ ਚਾਹੁੰਦਾ ਕਿ ਛ ਪੰਜਵੇਂ ਪਾਤਸ਼ਾਹ ਤੇ ਵੀ ਮੁਸੀਬਤਾਂ ਆਈਆਂ, ਛੇਵੇਂ ਪਾਤਸ਼ਾਹ ਤੇ ਆਈਆਂ, ਪਰ ਨੌਵੇਂ ਪਾਤਸ਼ਾਹ ਬਾਰੇ ਲਾਲਾ ਦੌਲਤ ਰਾਏ ਨੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਆਪਣੀ ਕਿਤਾਬ ਦੇ ਵਿੱਚ ਅੱਜ ਤੋਂ ਸਵਾ ਸੌ ਸਾਲ ਪਹਿਲਾਂ ਲਾਜਵਾਬ ਕੁਝ ਲਾਈਨਾਂ ਲਿਖੀਆਂ ਨੇ, ਉਹ ਮੈਂ ਤੁਹਾਨੂੰ ਕੋਈ ਦੱਸਣੀਆਂ ਚਾਹੁੰਦਾ।
ਜੀ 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 ਜੀ
ਲਾਲਾ ਦੌਲਤ ਰਾਏ ਕਹਿੰਦਾ ਕਹਿੰਦਾ ਇੱਥੇ ਘੰਟੇ ਵੱਜਣੋਂ ਮੰਦਰਾਂ 'ਚ ਬੰਦ ਹੋ ਗਏ ਸੀ, ਇੱਥੇ ਜੰਜੂ ਉਤਰ ਗਏ ਸੀ, ਇੱਥੇ ਟਿੱਕੇ ਮਿਟ ਗਏ ਸੀ, ਇੱਥੇ ਕਿਤਨਾ ਘਾਣ ਹੋ ਗਿਆ ਸੀ।
ਵਾਹ।
ਕਹਿਣ ਲੱਗਿਆ ਅੱਜ ਐ ਗੁਰੂ ਤੇਗ ਬਹਾਦਰ ਸਾਹਿਬ, ਜੇ ਅੱਜ ਇੱਕ ਹਿੰਦੂ ਭਾਈ ਆਪ ਕਹਿ ਰਿਹਾ, ਲਾਲਾ ਦੌਲਤ ਰਾਏ ਕਹਿੰਦਾ ਜੇ ਕਿਸੇ ਹਿੰਦੂ ਦੇ ਮੱਥੇ 'ਚ ਟਿੱਕਾ ਲੱਗਿਆ ਹੋਇਆ, ਮੈਂ ਮਹਿਸੂਸ ਕਰਦਾ ਇਹ ਤੁਹਾਡੇ ਖੂਨ ਦਾ ਟਿੱਕਾ ਲੱਗਿਆ ਹੋਇਆ, ਤੇ ਜਿਹੜਾ ਜੰਜੂ ਇਹਨਾਂ ਦੇ ਗਲ 'ਚ ਪਿਆ ਹੋਇਆ ਇਹ ਤੁਹਾਡੀ ਚਮੜੀ ਦਾ ਜੰਜੂ ਇਹਨਾਂ ਦੇ ਗਲ 'ਚ ਪਿਆ ਹੋਇਆ। ਜਿਹੜੇ ਇਹਨਾਂ ਦੇ ਮੰਦਰਾਂ 'ਚ ਅੱਜ ਘੰਟੇ ਖੜਕਦੇ ਨੇ, ਇਹ ਤੁਹਾਡੀਆਂ ਹੱਡੀਆਂ ਖੜਕ ਰਹੀਆਂ ਨੇ। ਤੁਸੀਂ ਆਪਣਾ ਸਭ ਕੁਝ ਵਾਰ ਦਿੱਤਾ, ਕੁਝ ਵੀ ਲੁਕਾ ਕੇ ਨਹੀਂ ਰੱਖਿਆ, ਪਰ ਅਕਿਰਤ ਕਰਨੇ ਉਹ ਲੋਕ ਜਿਹੜੀ ਤੁਹਾਡੇ ਸਿੱਖਿਆ ਨੂੰ ਯਾਦ ਨਹੀਂ ਕਰਦੇ, ਤੁਹਾਡੇ ਪਰਉਪਕਾਰਾਂ ਨੂੰ ਯਾਦ ਨਹੀਂ ਕਰਦੇ, ਉਹਨਾਂ ਨੂੰ ਤਾਂ ਪੀੜ੍ਹੀ ਦਰ ਪੀੜ੍ਹੀ ਤੁਹਾਡਾ ਰਿਣੀ ਰਹਿਣਾ ਚਾਹੀਦਾ ਸੀ। ਸਾਡੀ ਹਿੰਦੂ ਸਮਾਜ ਦੀ ਕੌਮ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਆਪਾ ਕੁਰਬਾਨ ਕਰਕੇ ਜਿਹੜਾ ਬਚਾ ਲਿਆ, ਇਹਦੇ ਵਰਗੀ ਕੁਰਬਾਨੀ ਦੂਜਿਆਂ ਵਾਸਤੇ ਕੋਈ ਕਰੇ ਇਹ ਦੁਨੀਆ 'ਚ ਸ਼ਾਇਦ ਘੱਟ ਹੀ ਚਾਂਸ ਹੋਣਗੇ। ਤੇ ਇੱਥੇ ਇਸ ਤੋਂ ਜੇ ਦੇਖਿਆ ਜਾਵੇ ਇਹਦੇ ਪਿਛੋਕੜ ਦੇ ਵਿੱਚ ਕੀ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਪਰਿਵਾਰ ਨਾਲ ਸਲਾਹ ਕਰਕੇ ਸਾਰਾ ਕੁਝ ਦੱਸ ਕੇ ਕਿ ਇੰਨੇ ਖਤਰੇ ਨੇ, ਮੈਨੂੰ ਜਾਣਾ ਪਵੇਗਾ, ਤੇ ਉਦੋਂ ਗੁਰੂ ਤੇਗ ਬਹਾਦਰ ਜੀ ਜਦੋਂ ਗਏ ਨੇ, ਮਾਤਾ ਗੁਜਰੀ ਜੀ ਤੇ ਕੀ ਗੁਜਰੀ ਹੋਵੇਗੀ, ਕਦੇ ਆਪਾਂ ਆਪਣੇ ਅੰਦਰ ਝਾਤੀ ਮਾਰ ਕੇ ਦੇਖੀਏ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਛੋਟੇ ਜਿਹੇ ਨੇ ਤੇ ਉਹਨਾਂ ਦੇ ਪਿਤਾ ਸ਼ਹੀਦ ਹੋ ਗਏ, ਯਾਨੀ ਗੁਰੂ ਤੇਗ ਬਹਾਦਰ ਸਾਹਿਬ, ਉਦੋਂ ਮਾਤਾ ਗੁਜਰੀ ਨੇ ਕਿਵੇਂ ਛੋਟੇ ਜਿਹੇ ਗੁਰੂ ਗੋਬਿੰਦ ਸਿੰਘ ਨੂੰ ਪਾਲਿਆ, ਚੰਗੀ ਸਿੱਖਿਆ ਦਿੱਤੀ, ਹੌਸਲਾ ਦਿੱਤਾ ਤੇ ਜਿਹੜਾ ਸਿੱਖ ਧਰਮ ਦੇ ਜਿਹੜਾ ਇਹ ਸੰਸਥਾ ਖੜੀ ਹੋਈ ਹੋਈ ਸੀ ਇਹਨੂੰ ਕੰਟਰੋਲ ਕੀਤਾ, ਤੇ ਇਹ ਸਾਰੀ ਦੇਣ ਮਾਤਾ ਗੁਜਰੀ ਜੀ ਦੀ ਸੀ। ਤੇ ਇਸ ਤੋਂ ਬਾਅਦ ਜਿਹੜਾ ਜੰਗ ਯੁੱਧਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਨਾਲ ਰਹਿ ਕੇ ਮੁਸੀਬਤਾਂ ਝੱਲੀਆਂ, ਬੱਚਿਆਂ ਨੂੰ ਸੰਭਾਲਿਆ, ਪਰਿਵਾਰਾਂ ਨੂੰ ਸੰਭਾਲਿਆ, ਜਿਹੜੇ ਜਿਹੜੇ ਉਜੜ ਜਾਂਦੇ ਸੀ ਜੇ ਕਿਤੇ ਗੁਰੂ ਘਰ 'ਚ ਆ ਗਏ, ਉੱਥੇ ਅਨੰਦਪੁਰ ਦੇ ਵਿੱਚ ਕਿੰਨਾ ਲੰਮਾ ਸਮਾਂ ਜੰਗ ਚੱਲਦੀ ਰਹੀ, ਘੇਰਾ ਪਿਆ ਰਿਹਾ, ਸਾਰਾ ਅੰਨ ਦਾਣਾ ਵਗੈਰਾ ਅੰਦਰੋਂ ਖਤਮ ਹੁੰਦਾ ਰਿਹਾ। ਉਹਨਾਂ ਸਮਿਆਂ 'ਚ ਮਾਤਾ ਗੁਜਰੀ ਜੀ ਨੇ ਕਿਵੇਂ ਸਾਰਾ ਕੁਝ ਝੱਲਿਆ, ਬਰਦਾਸ਼ਤ ਕੀਤਾ। ਜਦੋਂ ਇਹ ਕਿਲ੍ਹਾ ਛੱਡਣਾ ਪੈ ਗਿਆ ਤੇ ਮਾਤਾ ਗੁਜਰੀ ਜੀ ਨਿੱਕੇ ਨਿੱਕੇ ਬਾਲਕਾਂ ਨੂੰ ਲੈ ਕੇ ਸਰਹੰਦ ਵੱਲ ਨੂੰ ਆਏ ਨੇ, ਪਹਿਲਾਂ ਮੋਰਿੰਡੇ ਆਏ ਨੇ, ਉੱਥੋਂ ਗ੍ਰਿਫਤਾਰ ਕਰ ਲਏ ਗਏ ਨੇ, ਤਾਂ ਫਿਰ ਇਹਨਾਂ ਨੂੰ ਸਰਹੰਦ ਭੇਜਿਆ ਗਿਆ। ਉਦੋਂ ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਨਾਲ ਕਿਹੋ ਜਿਹੀਆਂ ਗੱਲਾਂ ਕੀਤੀਆਂ ਹੋਣਗੀਆਂ ਕਿ ਬੇਟਾ ਅੱਜ ਸਾਡੇ ਤੇ ਮੁਸੀਬਤ ਆਈ ਹੈ, ਪਰ ਇਹ ਸਾਡਾ ਸਾਰਿਆਂ ਦਾ ਇਮਤਿਹਾਨ ਹੈ, ਡੋਲ ਨਾ ਜਾਇਓ। ਤੁਹਾਡੇ ਦਾਦਾ ਜੀ, ਤੁਹਾਡੇ ਪਿਤਾ ਜੀ, ਆਪਣੇ ਵੱਡੇ ਵਡੇਰੇ ਸਾਰੇ ਅਸੂਲਾਂ ਦੇ ਪੱਕੇ ਰਹੇ ਨੇ। ਜਾਨ ਬਹੁਤ ਘੱਟ ਕੀਮਤੀ ਹੈ, ਅਸੂਲ ਜ਼ਿਆਦਾ ਕੀਮਤੀ ਨੇ। ਇਹ ਸਿੱਖਿਆ ਲਗਾਤਾਰ ਛੋਟੇ ਛੋਟੇ ਬੱਚਿਆਂ ਦੇ ਮਨਾਂ 'ਚ ਬਹਿ ਗਈ। ਜਦੋਂ ਉਹਨਾਂ ਨੂੰ ਸੁੱਚਾ ਨੰਦ ਦੇ ਅੱਗੇ, ਵਜ਼ੀਰ ਖਾਨ ਦੇ ਅੱਗੇ ਪੇਸ਼ ਕੀਤਾ ਗਿਆ ਤਾਂ ਉਹਨਾਂ ਨੇ ਆਪਣਾ ਉਹੀ ਅਸੂਲ ਬਾਰ-ਬਾਰ ਦ੍ਰਿੜਾਇਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਬੇਟੇ ਹਾਂ ਤੇ ਜੇ ਕੋਈ ਸਾਡਾ ਕਸੂਰ ਹੈ ਸਾਨੂੰ ਦੱਸ ਦਿਓ, ਪਰ ਤੁਸੀਂ ਬੇਕਸੂਰਾਂ ਨੂੰ ਜਿਹੜੀ ਸਜ਼ਾ ਦੇਣੀ ਆ ਦੇ ਦਿਓ, ਅਸੀਂ ਤੁਹਾਡੇ ਆਖੇ ਆਪਣਾ ਧਰਮ, ਆਪਣੇ ਅਸੂਲ ਉਹ ਨਹੀਂ ਛੱਡਾਂਗੇ। ਤੇ ਮਲੇਰਕੋਟਲੇ ਦਾ ਨਵਾਬ, ਉਹਨੇ ਤਾਂ ਹਾਅ ਦਾ ਨਾਰਾ ਮਾਰਿਆ, ਉਹਨੇ ਔਰੰਗਜ਼ੇਬ ਨੂੰ ਚਿੱਠੀ ਵੀ ਲਿਖੀ ਕਿ ਤੁਸੀਂ ਜ਼ੁਲਮ ਕਰ ਰਹੇ ਹੋ, ਇਸਲਾਮ ਦੇ ਨਿਯਮਾਂ ਦੇ ਮੁਤਾਬਕ ਕੁਰਾਨ 'ਚ ਲਿਖਿਆ ਹੋਇਆ ਕਿ ਪਿਤਾ ਦੇ ਕਸੂਰ ਦੇ ਕਾਰਨ ਉਹਦੇ ਬੱਚਿਆਂ ਨੂੰ ਜਾਂ ਪਰਿਵਾਰ ਨੂੰ ਸਜ਼ਾ ਨਹੀਂ ਦਿੱਤੀ ਜਾਣੀ ਚਾਹੀਦੀ, ਇਹ ਬਹੁਤ ਗਲਤ ਹੈ। ਤੇ ਕੁਰਾਨ ਦਾ ਹਵਾਲਾ ਦੇ ਕੇ ਨਵਾਬ ਮਲੇਰਕੋਟਲੇ ਵਾਲੇ ਨੇ, ਸ਼ੇਰ ਖਾਨ ਨੇ, ਉਹ ਔਰੰਗਜ਼ੇਬ ਨੂੰ ਚਿੱਠੀ ਵੀ ਲਿਖੀ, ਪਰ ਉਹ ਤਾਂ ਬੜੀ ਦੇਰ 'ਚ ਅੱਗੇ ਚਿੱਠੀਆਂ ਪਹੁੰਚਦੀਆਂ ਸੀ, ਉਧਰੋਂ ਕੋਈ ਬਾਅਦ 'ਚ ਜਵਾਬ ਆਏ ਹੋਣਗੇ। ਉਹ ਲਾਇਬ੍ਰੇਰੀ ਦਿੱਲੀ ਵਾਲੀ ਜਿਹੜੀ ਹੈਗੀ ਆ ਵੱਡੀ, ਉਹਦੇ ਵਿੱਚ ਇਹ ਚਿੱਠੀਆਂ ਮੌਜੂਦ ਪਈਆਂ ਨੇ। ਤੇ ਸਰਦਾਰ ਮਨੋਹਰ ਸਿੰਘ ਮਾਰਕੋ ਨੇ ਇਹ ਆਪਣੀਆਂ ਜ਼ਿਕਰ ਕੀਤਾ ਇਹਨਾਂ ਗੱਲਾਂ ਦਾ। ਖੈਰ ਉਹ ਸਾਰਾ ਕੁਝ ਵਾਪਰ ਗਿਆ, ਪਰ ਛੋਟੇ ਸਾਹਿਬਜ਼ਾਦਿਆਂ ਨੂੰ ਕਿਵੇਂ ਉੱਥੇ ਪਹਿਲਾਂ ਜਿਹੜਾ ਵੱਟੇ ਮਾਰੇ ਗਏ, ਤੜਫਾਇਆ ਗਿਆ ਤੇ ਉਹਨਾਂ ਨੂੰ ਤਸੀਹੇ ਦਿੱਤੇ ਗਏ ਤੇ ਫਿਰ ਉਹਨਾਂ ਨੂੰ ਨੀਹਾਂ 'ਚ ਚਿਣਿਆ ਗਿਆ ਤੇ ਨੀਹਾਂ ਦੇ ਵਿੱਚ ਚਿਣਦੇ ਵੀ ਉਹਨਾਂ ਨੂੰ ਬੇਅੰਤ ਤਸੀਹੇ ਦਿੱਤੇ ਗਏ ਤੇ ਅੰਤ ਨੂੰ ਉਹਨਾਂ ਦਾ ਸਾਹ ਦੀ ਨਾੜੀ ਕੱਟ ਕੇ, ਜਿਹਨੂੰ ਉਹ ਹਲਾਲ ਕਰਨਾ ਜਾਂ ਜ਼ਿਬਾ ਕਰਨਾ ਕਹਿੰਦੇ ਨੇ, ਉਹ ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇੰਨੇ ਛੋਟੇ ਬਾਲਕਾਂ ਨੂੰ ਇੰਨੇ ਤਸੀਹੇ ਦੇ ਕੇ ਸ਼ਹੀਦ ਕਰਨਾ, ਇਹ ਬੜਾ ਵੱਡਾ ਇੱਕ ਇਹ ਕਹਿ ਲਈਏ ਸੰਸਾਰ ਦਾ ਇੱਕ ਵਿਲੱਖਣ ਇਤਿਹਾਸ ਹੈ, ਇੱਕ ਮਾਣਯੋਗ, ਦੁਖਦਾਈ ਵੀ ਹੈ ਪਰ ਮਾਣਯੋਗ ਘਟਨਾ ਹੈ ਜਿਹੜੀ ਕਿ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੇ ਕਰ ਵਿਖਾਈ। ਅਸੀਂ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਡਰ ਜਾਂਦੇ ਹਾਂ, ਘਬਰਾ ਜਾਂਦੇ ਹਾਂ, ਸਮਝੌਤੇ ਕਰ ਲੈਂਦੇ ਹਾਂ। ਧੰਨ ਨੇ ਉਹ ਬਾਲ ਜਿਨ੍ਹਾਂ ਨੂੰ ਮਾਤਾ ਗੁਜਰੀ ਵਰਗੀ ਮਾਂ ਨੇ, ਦਾਦੀ ਨੇ ਉਹਨਾਂ ਨੂੰ ਚੰਗੀ ਸਿੱਖਿਆ ਦਿੱਤੀ ਤੇ ਇਸ ਰਾਹ ਤੇ ਤੋਰ ਦਿੱਤਾ, ਤੇ ਜਿਨ੍ਹਾਂ ਨੂੰ ਅੱਜ ਤੱਕ ਅਸੀਂ ਨਮਸਕਾਰਾਂ ਕਰਦੇ ਹਾਂ। ਇੱਥੋਂ ਤੱਕ ਉਦੋਂ ਬਾਅਦ ਜਿਹੜੇ ਵੱਡੇ ਵੱਡੇ ਸਿੱਖਾਂ ਦੇ ਮਿਸਲਾਂ ਦੇ ਟਾਈਮ ਤੇ ਜੰਗ ਹੋਏ ਨੇ, ਉੱਥੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਨਵਾਬ ਕਪੂਰ ਸਿੰਘ ਇੱਕੋ ਗੱਲ ਕਹਿੰਦੇ ਹੁੰਦੇ ਸੀ, ਹੁਣ ਭਾਈ ਤੁਹਾਨੂੰ ਇਹ ਕੰਮ ਕਰਨਾ ਪੈਣਾ ਸਿੱਖੋ, ਤੁਹਾਨੂੰ ਸਰਹੰਦ ਦੀ ਆਵਾਜ਼ ਆ ਰਹੀ ਹੈ, ਤੁਸੀਂ ਸਰਹੰਦ ਨੂੰ ਯਾਦ ਕਰੋ। ਇਹਦਾ ਮਤਲਬ ਸੀ ਕਿ ਸਾਹਿਬਜ਼ਾਦਿਆਂ ਨੂੰ ਯਾਦ ਕਰੋ ਤੇ ਤੁਹਾਨੂੰ ਇਹ ਜੰਗ ਲੜਨੀ ਪੈਣੀ ਹੈ, ਭਾਵੇਂ ਮੌਤ ਵੀ ਆ ਜਾਵੇ। ਜਦੋਂ ਇਹ ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਕਿਤੇ ਵੀ ਜ਼ਿਕਰ ਹੁੰਦਾ ਸੀ, ਹਰ ਇੱਕ ਦਾ ਖੂਨ ਖੌਲਣ ਲੱਗ ਪੈਂਦਾ ਸੀ ਤੇ ਮੈਦਾਨ 'ਚ ਉਹ ਸਿਰ ਤੇ ਕਫਨ ਬੰਨ੍ਹ ਕੇ ਨਿੱਤਰ ਪੈਂਦਾ ਸੀ। ਤੇ ਉਹਨਾਂ ਬਹਾਦਰਾਂ ਨੇ ਫਿਰ ਇਹਨਾਂ ਤੋਂ ਪ੍ਰੇਰਣਾ ਲੈ ਲੈ ਕੇ ਅੱਗੇ ਬਹਾਦਰੀ ਦੇ ਕੰਮ ਕੀਤੇ। ਇਸੇ ਤਰ੍ਹਾਂ ਵੱਡੇ ਸਾਹਿਬਜ਼ਾਦੇ, ਭਾਵੇਂ ਆਪਾਂ ਵੱਡੇ ਕਹਿੰਦੇ ਆ, ਪਰ ਪੰਦਰਾਂ ਸਾਲ ਤੇ ਸਤਾਰਾਂ ਅਠਾਰਾਂ ਸਾਲ ਕਿੰਨੀ ਕੁ ਵੱਡੀ ਉਮਰ ਹੁੰਦੀ ਹੈ, ਤੇ ਉਹਨਾਂ ਨੇ ਵੀ ਆਪਣਾ ਲਾਸਾਨੀ ਕਾਰਨਾਮੇ ਜੰਗ ਦੇ ਵਿੱਚ ਕੀਤੇ ਤੇ ਆਪਣੀ ਜਾਨ ਲੇਖੇ ਲਾ ਦਿੱਤੀ। ਤੇ ਇਹ ਸਾਰੀ ਪ੍ਰਾਪਤੀ ਗੁਰੂ ਸਾਹਿਬਾਨ ਦੀ ਸਿੱਖਿਆ ਦੇ ਵਿੱਚੋਂ ਸੀ, ਜਿਹੜਾ ਕਿ ਹਜ਼ਾਰਾਂ ਸਾਲਾਂ ਤੋਂ ਭਾਰਤ ਦੇ ਵਿੱਚ ਗੁਲਾਮੀ ਤਾਂ ਸਵੀਕਾਰ ਕਰਨ ਦਾ ਸੁਭਾਅ ਬਣ ਗਿਆ ਸੀ, ਪਰ ਸਾਹਮਣੇ ਹਿੱਕ ਤਾਣ ਕੇ ਦੁਸ਼ਮਣ ਨੂੰ ਵੰਗਾਰਨ ਦੀ ਜਿਹੜੀ ਇਹ ਭਾਵਨਾ ਅੰਦਰ ਤੋਂ ਉਹ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੋਈ ਸੀ।
ਮਤਲਬ ਮੈਂ ਇੱਕ ਗੱਲ ਜਾਣਨੀ ਚਾਹੁੰਦਾ ਜੀ, ਜਿਵੇਂ ਤੁਸੀਂ ਕਿਹਾ ਸੱਤ ਤੇ ਨੌ ਸਾਲ, ਪੰਦਰਾਂ ਸਤਾਰਾਂ ਸਾਲ ਜਾਂ ਇਸ ਤਰੀਕੇ ਨਾਲ ਵੱਖੋ ਵੱਖਰੇ, ਚਲੋ ਇਤਿਹਾਸ ਦੇ ਵਿੱਚ ਉਮਰਾਂ ਦੇ ਜ਼ਿਕਰ ਆਉਂਦੇ ਆ।
ਹਾਂਜੀ
ਇੰਨੇ ਛੋਟੀ ਉਮਰ ਦੇ ਵਿੱਚ ਇੰਨਾ ਦ੍ਰਿੜ ਇਰਾਦੇ, ਅੱਜ ਵੀ ਸਾਡਾ ਸੱਤ ਤੇ ਨੌ ਸਾਲ ਦੇ ਬੱਚੇ ਦੇ ਤਾਂ ਸਮਝ ਹੀ ਕੁਝ ਨਹੀਂ ਹੁੰਦੀ, ਠੀਕ ਹੈ, ਮਤਲਬ ਉਹਨਾਂ ਦੇ ਇੰਨੇ ਦ੍ਰਿੜ ਇਰਾਦੇ ਕਿਵੇਂ, ਕਿਸ ਤਰੀਕੇ ਨਾਲ ਹੋਏ?
ਹਾਂਜੀ। ਉੱਥੇ ਬਚਪਨ ਤੋਂ ਹੀ ਘਰ ਦਾ ਮਾਹੌਲ ਸੀ ਤੇ ਜਦੋਂ ਤੋਂ ਪੈਦਾ ਹੋਏ ਸੀ ਉਹ ਜੰਗ ਯੁੱਧ ਹੁੰਦੇ ਦੇਖਦੇ ਆ ਰਹੇ ਸੀ, ਤੇ ਜਦੋਂ ਪੁੱਛਦੇ ਸੀ ਵੀ ਇਹ ਲੜਾਈ ਕਿਉਂ ਹੋ ਰਹੀ ਹੈ, ਉਹਨਾਂ ਨੂੰ ਸਮਝਾਇਆ ਜਾਂਦਾ ਸੀ ਕਿ ਇਹ ਲੋਕ ਆਪਾਂ ਨੂੰ ਇੱਥੇ ਬਿਲਕੁਲ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਨੇ ਤੇ ਸਾਡੀ ਮਰਜ਼ੀ ਦੇ ਨਾਲ ਸਾਰੇ ਕੰਮ ਕਰੋਗੇ, ਖਾਓ ਪੀਓਗੇ, ਪਹਿਨੋਗੇ, ਤੁਹਾਨੂੰ ਘੋੜੇ ਦੀ ਸਵਾਰੀ ਕਰਨ ਦੀ ਇਜਾਜ਼ਤ ਨਹੀਂ ਤੇ ਤੁਹਾਨੂੰ ਪੱਗ ਬੰਨ੍ਹਣ ਦੀ, ਦਸਤਾਰ ਸਜਾਉਣ ਦੀ ਇਜਾਜ਼ਤ ਨਹੀਂ ਹੈ, ਤੁਹਾਨੂੰ ਆਪਣਾ ਆਜ਼ਾਦੀ ਵਾਲਾ ਜਿਵੇਂ ਨਗਾਰਾ ਵਗੈਰਾ ਵਜਾਉਣਾ, ਜਿਵੇਂ ਆਪਾਂ ਮੰਦਰਾਂ ਦੀ ਗੱਲ ਕਰਕੇ ਹਟੇ ਹਾਂ ਧਰਮ ਸਥਾਨਾਂ ਤੇ, ਉਹ ਨਹੀਂ ਵਜਾਓਗੇ, ਤੇ ਤੁਹਾਨੂੰ ਤੇ ਸਾਡਾ ਹਲਾਲ ਕੀਤਾ ਮਾਸ, ਖਾਸ ਕਰਕੇ ਗਾਂ ਦਾ ਮਾਸ, ਆਪਣੀ ਅਣਖ ਵੇਚ ਕੇ ਉਹ ਉਹ ਵੀ ਖਾਣਾ ਪਵੇਗਾ।
ਹੂੰ।
ਭਾਵ ਕਿ ਤੁਹਾਨੂੰ ਪਸ਼ੂਆਂ ਵਾਲਾ ਜੀਵਨ ਜਿਉਣਾ ਪਵੇਗਾ। ਬੱਚਿਓ, ਇਦੋਂ ਬਿਹਤਰ ਤਾਂ ਮਰ ਜਾਣਾ ਚੰਗਾ, ਪਰ ਇਹੋ ਜਿਹੀ ਜ਼ਿੰਦਗੀ ਸਾਨੂੰ ਪ੍ਰਵਾਨ ਨਹੀਂ ਹੈ। ਇਹ ਚੀਜ਼ਾਂ ਉਹਨਾਂ ਦੇ ਸਾਹਮਣੇ ਵਾਪਰ ਰਹੀਆਂ ਸੀ। ਮਾਤਾ ਜੀ ਅਤੇ ਹੋਰ ਸਿਆਣੀਆਂ ਔਰਤਾਂ ਉਹਨਾਂ ਨੂੰ ਇਹ ਚੀਜ਼ਾਂ ਦੱਸਦੀਆਂ ਸੀ। ਜਿਹੜੇ ਹੋਰਾਂ ਦੇ ਬੱਚੇ ਸੀ, ਹੋਰ ਔਰਤਾਂ ਸੀ, ਉਹਨਾਂ ਦੇ ਨਾਲ ਵੀ ਇਹ ਵਿਚਾਰ ਚਰਚਾ ਹੁੰਦੀ ਸੀ। ਇਸ ਤਰ੍ਹਾਂ ਫਿਰ ਉਹ ਘਰੋਂ ਘਰੀ ਪਹੁੰਚਦੀਆਂ ਸੀ, ਤਾਂ ਕੁਝ ਯੋਧੇ ਉਹਨਾਂ ਨੂੰ ਜੰਗ ਦੇ ਵਿੱਚ ਆ ਕੇ ਮਿਲਦੇ ਸੀ ਤੇ ਇਹਨਾਂ ਹੱਕਾਂ ਵਾਸਤੇ ਉਹ ਫਿਰ ਲੜਾਈ ਲੜਦੇ ਸੀ। ਇਹੋ ਜਿਹੇ ਮਾਹੌਲ ਦੇ ਵਿੱਚ ਇਹਨਾਂ ਬੱਚਿਆਂ ਨੂੰ ਸਿਖਲਾਈ ਮਿਲੀ ਤਾਂ ਐਡੇ ਦ੍ਰਿੜ ਇਰਾਦੇ ਵਾਲੇ ਬਣ ਗਏ, ਆਪਾਂ ਮਹਿਸੂਸ ਕਰਦੇ ਹਾਂ।